ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਦੇਖੋ, ਤੁਹਾਡੇ ਵਾਸਤੇ ਸਪੈਸ਼ਲ ਸੂਟਸ ਲੈ ਕੇ ਆਇਆ, ਬੜਾ ਪਿਆਰਾ ਡਿਜ਼ਿਟਲ ਪ੍ਰਿੰਟ ਦਾ ਆਰੀ ਵਰਕ ਦਾ ਪੀਸ ਆਇਆ ਜੀ। ਸੋਲੋ ਨਵਾਂ ਰੰਗ ਹੈ, ਨਵਾਂ ਡਿਜ਼ਾਈਨ ਹੈ। ਆ ਕੰਮ ਚੈੱਕ ਕਰੋ ਕਿੰਨਾ ਸੋਹਣਾ ਆਰੀ ਦਾ ਕੰਮ, ਸਾਰਾ ਟੋਟਲੀ ਆਰੀ ਦਾ ਕੰਮ, ਬੜਾ ਸੋਹਣਾ ਪ੍ਰਿੰਟ, ਬਹੁਤ ਸੋਹਣਾ। ਕਲਰ ਨਹੀਂ ਹੋਣਾ, ਗਰੰਟੀ ਹੈ। ਰੰਗ ਜਿੱਥੇ ਮਰਜ਼ੀ ਪਤਾ ਕਰ ਲਓ, ਰੰਗ ਮਿਲਦਾ ਹੀ ਨਹੀਂ। ਔਰ ਪੀਸ ਇੰਨਾ ਕੁ ਸੋਹਣਾ ਬਣਿਆ ਹੋਇਆ। ਸਾਰੀ YouTube family ਨੂੰ ਬੇਨਤੀ ਹੈ ਕਿ ਪੀਸ ਨੂੰ ਬਾਏ ਕਰ ਲਿਓ। ਪੀਸ ਇੱਕੋ ਹੈ, ਜਿਹੜਾ ਬਾਏ ਕਰ ਗਿਆ ਕਰ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਔਰ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। ਦੁਪੱਟਾ ਚੈੱਕ ਕਰੋ ਕਿੰਨਾ ਸ਼ਾਨਦਾਰ ਦੁਪੱਟਾ ਦਾ, ਬਿਊਟੀਫੁਲ ਦੁਪੱਟਾ, pure viscose organza ਦਾ ਡਿਜ਼ਿਟਲ ਪ੍ਰਿੰਟ ਦਾ ਦੁਪੱਟਾ। ਕਿੰਨੀ ਸੋਹਣੀ ਪ੍ਰਿੰਟਿੰਗ, ਅਲਟੀਮੇਟ ਪ੍ਰਿੰਟਿੰਗ ਹੈ। ਸੋ ਐਦਾਂ ਦੇ ਪੀਸ ਤੁਹਾਨੂੰ Amritsariya mal jain ਵੱਲੋਂ ਮਿਲਨੇ ਆ। ਸੋ ਤੁਸੀਂ ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸਪੈਸ਼ਲ ਪੀਸ ਲੈ ਕੇ ਆਇਆ, ਬੜਾ ਘੈਂਟ। ਆ ਦੇਖੋ ਕਿੰਨਾ ਸੋਹਣਾ ਪੀਸ ਲੱਗਦਾ। ਬਾਟਮ, ਦੁਪੱਟਾ, ਪ੍ਰਿੰਟਿੰਗ ਵਰਕ, ਆਰੀ ਵਰਕ, pure viscose georgette, 35 gram ਦਾ ਆਰਟੀਕਲ ਹੈ। Pure viscose georgette special piece ਹੈ, ਬਹੁਤ ਹੀ ਸੋਹਣਾ ਪੀਸ ਹੈ। ਸਾਰੇ ਕਸਟਮਰ ਸਾਨੂੰ ਪੁੱਛਦੇ ਆ ਵੀ ਤੁਸੀਂ ਪੀਸ ਕਿੱਥੋਂ ਲਿਆਉਂਦੇ ਹੋ, ਕਿੱਥੋਂ ਤਿਆਰ ਕਰਾਉਂਦੇ ਹੋ? ਸੋ ਇਹ ਸਾਡੇ ਪੀਸ ਖਾਸ ਹੁੰਦੇ ਆ ਜਿਹੜੇ YouTube ਤੇ ਅਸੀਂ ਪਾ ਰਹੇ ਨਾ ਪੀਸ, ਤੁਹਾਡੇ ਵਾਸਤੇ ਸਪੈਸ਼ਲ ਪੀਸ ਪਾ ਰਹੇ ਆ। ਇਹੋ ਜਿਹੇ ਪੀਸ ਲੈ ਕੇ ਆਵਾਂਗਾ ਕਿ ਵਾਅਦਾ ਕਰਦਾ ਤੁਹਾਡੇ ਨਾਲ, ਤੁਹਾਨੂੰ ਚਾਰ ਜਣੇ ਪੁੱਛਣਗੇ ਕਿੱਥੋਂ ਲਿਆਂਦਾ ਪੀਸ। ਬੜੇ ਸੋਹਣੇ ਪੀਸ ਆ ਰਹੇ ਨੇ, ਬੜੇ ਸ਼ਾਨਦਾਰ ਪੀਸ ਆ ਰਹੇ ਨੇ ਔਰ ਦੁਪੱਟਾ ਡਿਜ਼ਾਈਨਿੰਗ ਅਲਟੀਮੇਟ। ਸਾਰੀ YouTube family ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ ਤਾਂ ਕਿ ਹਰ ਇੱਕ ਸੂਟ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਪ੍ਰਿੰਟ ਦੇਖੋ, ਆਏ ਹਾਏ ਹਾਏ, ਕੀ ਬਾਤ ਹੈ! ਪ੍ਰਿੰਟ ਜ਼ਬਰਦਸਤ ਪ੍ਰਿੰਟ ਹੈ, ਜ਼ਬਰਦਸਤ ਪ੍ਰਿੰਟ। ਸੋ ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ, ਲਾਈਕ ਕਰਦੇ ਰਿਹਾ ਕਰੋ, ਕਮੈਂਟ ਕਰਦੇ ਰਹੋ। Thank you so much ਜੀ।